ਸਮਾਂ ਲਗਾਤਾਰ ਹੀ ਬਦਲਦਾ ਰਹਿੰਦਾ, ਨਿਰੰਤਰ ਬਦਲਦਾ ਰਹਿੰਦਾ। ਪਾਤਸ਼ਾਹ ਕਹਿੰਦੇ ਕਿ ਇਹ ਜੋ ਜੱਗ ਦੀ ਰਚਨਾ ਹੈ, ਨੌਵੇਂ ਪਾਤਸ਼ਾਹ ਆਪਣੇ ਸ਼ਲੋਕਾਂ ਦੇ ਵਿੱਚ ਦੱਸਦੇ ਨੇ ਕਿ ਇਹ ਜਿਹੜੀ ਜੱਗ ਦੀ ਰਚਨਾ ਹੈ ਬੁੱਧ ਬੁੱਧੇ ਦੀ ਨਿਆਈ ਹੈ, ਇਹ ਨਿਰੰਤਰ ਉਪਜਦੀ ਬਿਨਸੀਦੀ ਰਹਿੰਦੀ ਹੈ। ਤੇ ਬਦਲਾਅ ਆਏ, ਉਹ ਸਮੇਂ ਆਏ ਕਿ ਸਾਡੇ ਸ਼ਹੀਦਾਂ ਦੇ ਬਾਰੇ ਗੱਲ ਕਰਨਾ ਵੀ ਸੰਭਵ ਨਹੀਂ ਸੀਗਾ ਕਿਸੇ ਸਮੇਂ 'ਚ। ਉਸ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਲਈ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਹੀ ਨਾਂ ਅਕਾਲ ਤਖਤ ਸਾਹਿਬ ਤੋਂ ਲੈਣਾ ਉਹ ਉਹਦੀ ਆਗਿਆ ਨਹੀਂ ਸੀ। ਪਰ ਸਮੇਂ ਨੇ ਕਰਵਟ ਲਈ, ਉੱਨੀ ਸੌ ਨੜਿਨਵੇਂ ਤੋਂ ਅਕਾਲ ਤਖਤ ਸਾਹਿਬ ਦੇ ਉੱਤੇ ਇਹਨਾਂ ਸ਼ਹੀਦਾਂ ਦੀ ਯਾਦ ਮਨਾਈ ਜਾਣ ਲੱਗੀ। ਸ਼ੁਰੂ ਦੇ ਵਿੱਚ ਸੰਨ ਦੋ ਹਜ਼ਾਰ ਇੱਕ ਤੋਂ ਜਦੋਂ ਮੈਂ ਆਉਣ ਲੱਗਾ, ਬਹੁਤ ਹੀ ਥੋੜ੍ਹੇ ਜਿਹੇ ਸਿੰਘ ਹੁੰਦੇ ਸੀਗੇ, ਸੌ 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 ਦੇ ਆਸ-ਪਾਸ ਹੀ ਹੁੰਦੇ ਸੀਗੇ। ਪਰ ਹੌਲੀ ਹੌਲੀ ਹੁਣ ਇਹ ਯਾਦ ਪੂਰੀ ਦੁਨੀਆ ਦੇ ਵਿੱਚ ਮਨਾਈ ਜਾਂਦੀ ਔਰ ਪੂਰੇ ਘੱਟੋ ਘੱਟ ਦੋ ਹਫ਼ਤੇ ਮਨਾਈ ਜਾਂਦੀ। ਤੇ ਹੌਲੀ ਹੌਲੀ ਉਹਨਾਂ ਸ਼ਹੀਦਾਂ ਦੇ ਨਾਂ ਸੰਗਤਾਂ ਦੇ ਵਿੱਚ ਉਹਨਾਂ ਦੀ ਰਸਾਈ ਹੋਣ ਲੱਗੀ, ਉਹਨਾਂ ਦੇ ਕਾਰਨਾਮਿਆਂ ਦੀ ਰਸਾਈ ਹੋਣ ਲੱਗੀ। ਇਹ ਪਿਛਲੇ ਵੀਹ ਸਾਲ ਦੀ ਤਬਦੀਲੀ ਹੈ ਜਿਹੜੀ ਅਸੀਂ ਦੇਖੀ, ਆਪਣੇ ਅੱਖੀਂ ਦੇਖੀ। ਕੋਈ ਉਹ ਸਮਾਂ ਸੀਗਾ ਜਦੋਂ ਇਹਨਾਂ ਦਾ ਨਾਂ ਵੀ ਲੈਣ ਨਾ ਲੈਣ ਦਿੱਤਾ ਜਾਂਦਾ ਸੀਗਾ ਤੇ ਨਾ ਹੀ ਲੋਕ ਡਰਦੇ ਲੈਂਦੇ ਸੀ। ਤੇ ਅੱਜ ਇਹਨਾਂ ਸ਼ਹੀਦਾਂ ਦਾ ਨਾਂ ਲੈਣਾ, ਜਿਨ੍ਹਾਂ ਨੇ ਸਾਡੇ ਤਖਤਾਂ ਤੇ ਹਮਲਾ ਕੀਤਾ, ਜਿਹੜੇ ਦੁਸ਼ਟ ਸਭਾ ਦੇ ਹਿੱਸੇਦਾਰ ਸੀਗੇ, ਉਹ ਵੀ ਮਾਣ ਮਹਿਸੂਸ ਕਰਦੇ। ਇਸ ਵਾਰ ਬੀਜੇਪੀ ਨੇ ਵੀ ਇਹ ਕਿਹਾ ਕਿ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ, ਜਿਨ੍ਹਾਂ ਨੇ ਸਾਡੇ ਤਖਤਾਂ ਨੂੰ ਤੇ ਹਮਲਾ ਕਰਨ ਦੇ ਲਈ ਜਿਹੜੇ ਹਿੱਸੇਦਾਰ ਸੀ। ਐਸੀ ਇਹਨਾਂ ਸ਼ਹੀਦਾਂ ਦੀ ਸ਼ਹੀਦੀ ਦੀ ਜੋ ਅਜ਼ਮਤ ਹੈ, ਸ਼ਹੀਦਾਂ ਦਾ ਜੋ ਖੂਨ ਹੈ, ਉਹ ਰੰਗ ਲਿਆ। ਪਰ ਸਾਡੇ ਕਰਨ ਦੇ ਲਈ ਇੱਕ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਇਹਨਾਂ ਸ਼ਹੀਦਾਂ ਨੇ ਗੁਰੂ ਦੇ ਰਾਸਤੇ ਦੇ ਉੱਤੇ ਚੱਲ ਕੇ ਆਪਣੇ ਸਰੀਰ ਦਾ ਠੀਕਰਾ ਭੰਨਿਆ, ਉਸੇ ਵਕਤ ਪਰਸਪਰ ਸਾਡੇ ਵਿੱਚੋਂ ਹੀ ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਨੇ ਗੁਰੂ ਪੰਥ ਦੇ ਨਾਲ ਘਾਤ ਕੀਤਾ, ਧੋਖਾ ਕੀਤਾ ਤੇ ਗੁਰੂ ਦੇ ਸਿਧਾਂਤ ਨੂੰ ਛੱਡ ਕੇ ਰਾਜਨੀਤੀ ਕੀਤੀ। ਸੰਤ ਜਰਨੈਲ ਸਿੰਘ ਹੋਣਾ ਦਾ ਇੱਕ ਜੂਨ ਨੂੰ ਜੋ ਆਖਰੀ ਉਹਨਾਂ ਦੀ ਇੱਕ ਇੰਟਰਵਿਊ ਰਿਕਾਰਡ ਹੈ, ਉਹਦੇ ਵਿੱਚ ਉਹਨਾਂ ਨੇ ਸੰਗਤਾਂ ਪ੍ਰਤੀ ਇਹੀ ਸੁਨੇਹਾ ਦਿੱਤਾ ਸੀਗਾ ਕਿ ਭਾਈ ਜਿਹੜੇ ਗੁਰੂ ਦੇ ਸਿਧਾਂਤ ਨੂੰ ਛੱਡ ਗਏ ਆ, ਜਿਹੜੇ ਇਸ ਵਕਤ ਗੁਰੂ ਨੂੰ ਧੋਖਾ ਦੇ ਰਹੇ ਆ, ਗੁਰੂ ਨਾਲ ਘਾਤ ਕਰ ਰਹੇ ਗੁਰੂ ਘਰ ਨਾਲ, ਸੰਗਤ ਉਹਨਾਂ ਨੂੰ ਪਛਾਣੇ। ਇਹ ਨਾ ਹੋਏ ਕਿ ਇਹ ਲੋਕ ਜੋ ਗੁਰੂ ਘਰ ਨਾਲ ਘਾਤ ਕਰ ਗਏ ਆ, ਇਹ ਤੁਹਾਡੇ ਵਿੱਚ ਛਾਤੀਆਂ ਚੌੜੀਆਂ ਕਰਕੇ ਫਿਰਨ ਤੇ ਤੁਹਾਨੂੰ ਅੱਖਾਂ ਦਿਖਾਉਂਦੇ ਫਿਰਨ।
ਔਰ ਇਹ ਹੋਇਆ। ਸਾਡੇ ਕਰਨਯੋਗ ਕੰਮ ਇਹ ਆ ਕਿ ਅਸੀਂ ਸ਼ਹੀਦਾਂ ਦੇ ਰਾਸਤੇ ਤੇ ਚੱਲਣਾ ਜਾਂ ਇਹ ਕੌਮੀ ਘਾਤ ਕਰਨ ਵਾਲੇ ਜਿਹੜੇ ਵੋਟਾਂ ਵਾਲੇ ਲੋਕ ਨੇ, ਜਿਹੜੇ ਸਾਡੇ 'ਚ ਵੰਡੀਆਂ ਪਾਉਂਦੇ ਨੇ, ਉਹਨਾਂ ਦੇ ਰਸਤੇ ਤੇ ਚੱਲਣਾ। ਆਮ ਲੋਕ ਨੇ ਨਾ ਪੰਥ ਦੇ ਨਾਲ ਘਾਤ ਕਰਨੀ ਹੁੰਦੀ ਆ, ਨਾ ਪੰਥ ਲਈ ਸ਼ਹਾਦਤ ਦੇਣੀ ਹੁੰਦੀ ਹੈ। ਉਹ ਇਹ ਦੋਵੇਂ ਰਸਤੇ ਨਹੀਂ ਚੱਲਦੇ। ਪਰ ਉਹਨਾਂ ਨੇ ਕਿਹਦੇ ਪਿਛਲੱਗ ਬਣਨਾ, ਕਿਹਦੇ ਖਾਨੇ 'ਚ ਖੜਨਾ, ਇਹ ਆਮ ਲੋਕਾਂ ਦੇ ਹਿੱਸੇ ਹੁੰਦਾ। ਤੇ ਜਿਹਦੇ ਖਾਨੇ 'ਚ ਉਹ ਖੜਨ, ਉਹਦੀ ਵਿਰਾਸਤ ਉੱਚੀ ਹੁੰਦੀ ਹੈ। ਸੰਤ ਜਰਨੈਲ ਸਿੰਘ ਜੀ ਹੋਣਾਂ ਦੀ, ਭਾਈ ਬਖਸ਼ੀਸ਼ ਸਿੰਘ ਜੀ ਹੋਣਾਂ ਦੀ, ਜਨਰਲ ਸੁਬੇਗ ਸਿੰਘ ਹੋਣਾਂ ਦੀ, ਜਿਹੜੇ ਬਿਲਕੁਲ ਨਿਸ਼ਕਾਮ ਲੜੇ, ਜਿਹੜੇ ਕਿਸੇ M P, M L A, S G P C ਮੈਂਬਰੀ ਇੱਦਾਂ ਦੇ ਲਈ ਨਹੀਂ ਲੜੇ, ਉਹ ਗੁਰੂ ਖਾਲਸਾ ਪੰਥ ਦੀ ਅਜ਼ਮਤ ਲਈ, ਖਾਲਸਾ ਜੀ ਦੇ ਬੋਲਬਾਲੇ ਦੇ ਲਈ, ਹਲੇਮੀ ਰਾਜ ਲਈ ਲੜੇ। ਤੁਸੀਂ ਉਹਨਾਂ ਦੇ ਖਾਨੇ 'ਚ ਖੜਨਾ ਜਾਂ ਜਿਹੜੇ ਇਹਨਾਂ ਸ਼ਹਾਦਤਾਂ ਦਾ ਮੁੱਲ ਵੱਟ ਕੇ ਅਹੁਦਿਆਂ ਦੀਆਂ ਦੌੜਾਂ 'ਚ ਪਏ ਉਹਨਾਂ ਦੇ ਖਾਨੇ 'ਚ ਖੜਨਾ, ਇਹ ਤੁਹਾਡੇ ਵੱਸ। ਜਿਹਦੇ ਪਾਸੇ ਤੁਸੀਂ ਖੜੋਗੇ ਉਹਦੀ ਸ਼ਾਨ ਅਜ਼ਮਤ ਉੱਚੀ ਹੋਣੀ। ਦੂਸਰੀ ਬੇਨਤੀ ਇਹ ਕਿ ਆਪਾਂ ਨੂੰ ਜੋ ਸਮਾਂ ਬਦਲ ਰਿਹਾ, ਦੁਨੀਆ ਭਰ 'ਚ ਜੰਗ ਚੱਲ ਰਹੇ ਨੇ, ਇੱਥੇ ਵੀ ਜੰਗ ਚਾਰ ਦਿਨ ਦਾ ਹੋ ਕੇ ਹਟਿਆ। ਤੁਸੀਂ ਤਾਂ ਇਹਦੀ ਬੜੀ ਬਾਰਡਰ ਤੇ ਹੋ, ਇਹਦਾ ਨਜ਼ਾਰਾ ਦੇਖਿਆ ਹੋਣਾ। ਇਹ ਜੰਗ ਪੌਜ਼ ਆਇਆ, ਇਹ ਖਤਮ ਨਹੀਂ ਹੋਇਆ ਹੈ, ਇਹ ਦੁਬਾਰਾ ਸ਼ੁਰੂ ਹੋਣਾ, ਵੱਡੇ ਰੂਪ 'ਚ ਸ਼ੁਰੂ ਹੋਣਾ। ਤੇ ਜਦੋਂ ਇਹ ਜੰਗ ਦੁਬਾਰਾ ਸ਼ੁਰੂ ਹੋਣਾ, ਉਸ ਤੋਂ ਬਾਅਦ ਇੰਡੀਆ ਉਹ ਨਹੀਂ ਰਹਿ ਜਾਣਾ ਜੋ ਜੰਗ ਤੋਂ ਪਹਿਲਾਂ ਸੀ। ਸੋ ਤਬਦੀਲੀ ਦੇ ਸਮੇਂ ਨੇ ਤੇ ਇਸ ਸਮੇਂ ਦੇ ਵਿੱਚ ਤਿੰਨ ਗੱਲਾਂ ਦੇ ਬਾਰੇ ਸਾਨੂੰ ਆਪਸ 'ਚ ਵਿਚਾਰ ਵਟਾਂਦਰਾ, ਗਿਆਨ ਗੋਸ਼ਟ ਕਰਨੀ ਚਾਹੀਦੀ। ਇੱਕ ਕਿ ਸਾਡਾ ਸਾਂਝਾ ਨਿਸ਼ਾਨਾ ਉਹ ਕਿਆ ਹੈ? ਪਿਛਲੇ ਸਮੇਂ 'ਚ ਆਪਾਂ ਤਿੰਨ ਚਾਰ ਵੱਖਰੇ ਵੱਖਰੇ ਪੰਥਕ ਨਿਸ਼ਾਨਿਆਂ ਤੇ ਚੱਲਦੇ ਆਏ। ਇੱਕ ਅਨੰਦਪੁਰ ਸਾਹਿਬ ਦਾ ਮਤਾ, ਇੱਕ ਅੰਮ੍ਰਿਤਸਰ ਐਲਾਨਨਾਮਾ, ਇੱਕ ਛਿਆਸੀ ਦੇ ਵਿੱਚ ਸਰਬੱਤ ਖਾਲਸਾ ਜੋ ਐਲਾਨਨਾਮਾ ਹੋਇਆ, ਜਿਹਨੂੰ ਖਾਲਿਸਤਾਨ ਐਲਾਨਨਾਮਾ ਕਹਿੰਦੇ, ਤੇ ਇੱਕ ਬਾਅਦ ਦੇ ਵਿੱਚ ਵੋਟਾਂ ਵਾਲਿਆਂ ਨੇ ਮੋਗੇ ਕਾਨਫਰੰਸ ਕਰਕੇ ਪੰਜਾਬੀ ਪਾਰਟੀ ਬਣਾਈ, ਇੱਕ ਉਹ ਮੋਗੇ ਵਾਲਾ ਵੀ ਹੈ। ਕਿਹੜੇ ਤੇ ਚੱਲਣਾ, ਉਹਦੇ ਤੇ ਵਿਚਾਰ ਕਰਨੀ ਚਾਹੀਦੀ, ਉਹਦੇ ਤੇ ਕੋਈ ਵਿਚਾਰ ਨਹੀਂ ਹੈ ਹੁਣ ਕਾਹਦੇ ਤੇ ਚੱਲਣਾ। ਦੂਜਾ, ਰਣਨੀਤੀ ਕਿਹੜੀ ਅਪਣਾਉਣੀ, ਤੇ ਤੀਜਾ, ਅਗਵਾਈ ਕੌਣ ਕਰੇ। ਹੁਣ ਜੇ ਅਸੀਂ ਸੰਤ ਜਰਨੈਲ ਸਿੰਘ ਜੀ ਹੋਣਾਂ ਤੋਂ, ਭਾਈ ਬਖਸ਼ੀਸ਼ ਸਿੰਘ ਜੀ ਹੋਣਾਂ ਤੋਂ ਸੇਧ ਲੈਣੀ ਆ, ਉਸ ਵਕਤ ਵੀ ਬਹੁਤ ਬੰਦਗੀ ਦੀ ਲੀਡਰਸ਼ਿਪ ਸੀਗੀ। ਉਸ ਵਕਤ ਅਕਾਲੀ ਦਲ ਸੀਗਾ, ਉਸ ਵਕਤ ਦਮਦਮੀ ਟਕਸਾਲ ਵੀ ਸੀਗੀ। ਜਦੋਂ ਕਰੜਾ ਸਮਾਂ ਆਇਆ, ਉਦੋਂ ਅਗਵਾਈ ਕਰਨ ਦੇ ਲਈ ਉਹੀ ਬਚੇ ਜਿਹੜੇ ਸਿੱਖੀ ਸਿਦਕ ਤੇ ਚੱਲ ਕੇ ਸ਼ਹਾਦਤ ਤੱਕ ਚੱਲ ਸਕਦੇ ਸੀਗੇ। ਜਿਨ੍ਹਾਂ ਦਾ ਨਿਸ਼ਾਨਾ ਕੁਰਸੀ ਪ੍ਰਾਪਤ ਕਰਨਾ ਹੈ ਮੁੱਖ ਮੰਤਰੀ ਦੀ ਜਾਂ ਐਮਪੀ ਦੀ, ਉਹ ਸ਼ਹਾਦਤ ਦੇ ਰਸਤੇ ਨਹੀਂ ਜਾਂਦੇ। ਜੇ ਸ਼ਹਾਦਤ ਹੀ ਹੋ ਜਾਏ ਤਾਂ ਉਹਨਾਂ ਨੂੰ ਇਸ ਜਹਾਨ 'ਚ ਨਹੀਂ ਕੁਰਸੀ ਮਿਲਦੀ, ਉਹ ਦਸਵੇਂ ਪਾਤਸ਼ਾਹ ਦੇ ਜਹਾਨ 'ਚ ਜ਼ਰੂਰ ਮਿਲ ਜਾਂਦੀ।
ਸੋ ਅੱਜ ਇਹ ਅਸੀਂ ਦੇਖਣਾ ਹੈ ਕਿ ਪੰਥ ਦੀ ਅਗਵਾਈ ਐਸੇ ਵਿਖੜੇ ਸਮਿਆਂ ਦੇ ਵਿੱਚ ਤੁਸੀਂ ਕਿਹਨੂੰ ਦੇਣੀ ਹੈ। ਸਪਸ਼ਟ ਰੂਪ 'ਚ ਦੋ ਤਰ੍ਹਾਂ ਦੀ ਲੀਡਰਸ਼ਿਪ ਹੈ। ਇੱਕ ਉਹ ਆ ਜਿਹੜੀ ਆਪਣੇ ਤਿਆਗ ਕਰਕੇ, ਜੱਦੋ-ਜਹਿਦ ਕਰਕੇ ਅੱਗੇ ਆਈ ਆ। ਇੱਕ ਉਹ ਆ ਜਿਹੜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੋਟਾਂ ਰਾਹੀਂ ਜਾਂ ਫੇਸਬੁੱਕ, ਯੂਟਿਊਬ ਤੇ ਬਹੁਤ ਸਾਰੇ ਵਿਊ ਇਕੱਠੇ ਕਰਕੇ ਅੱਗੇ ਆਉਂਦੀ ਆ। ਉਹ ਕਿਸੇ ਪਰਖ ਚੋਂ ਨਹੀਂ ਲੰਘੇ ਹੁੰਦੇ। ਤੁਹਾਡੇ ਸਾਹਮਣੇ ਭਾਈ ਰਜਿੰਦਰ ਸਿੰਘ ਹੋਣੀ ਬੈਠੇ, ਜਿਹੜੇ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ ਚੌਂਤੀ ਚੌਂਤੀ ਸਾਲ ਜੇਲ੍ਹਾਂ 'ਚ ਰਹਿ ਕੇ ਸਿਦਕ 'ਚੋਂ ਲੰਘ ਕੇ ਆਏ। ਨਰਾਇਣ ਸਿੰਘ ਹੋਣੀ ਬੈਠੇ, ਇਹ ਕਿਸੇ ਯੂਟਿਊਬ, ਕਿਸੇ ਫੇਸਬੁੱਕ ਰਾਹੀਂ ਮਸ਼ਹੂਰ ਹੋ ਕੇ ਲੀਡਰ ਨਹੀਂ ਬਣੇ, ਇਹ ਸਿਦਕਾਂ ਦੇ ਦਰਿਆ ਪਾਰ ਕਰਕੇ ਬਣੇ। ਇਹ ਤੁਹਾਡੀਆਂ ਵੋਟਾਂ ਲੈ ਕੇ ਨਹੀਂ ਬਣੇ। ਵੋਟਾਂ ਲੈਣ ਦੇ ਜਿੰਨੇ ਅੱਜ ਤਰੀਕੇ ਨੇ, ਉਹ ਨਹੀਂ ਕੋਈ ਵਰਤੇ। ਇੱਕ ਪਾਸੇ ਉਹ ਲੀਡਰਸ਼ਿਪ ਹੈ, ਇੱਕ ਪਾਸੇ ਇਹ ਲੀਡਰਸ਼ਿਪ ਹੈ, ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਕਿਸ ਤਰ੍ਹਾਂ ਦੀ ਚਾਹੀਦੀ ਹੈ? ਜਿਹੜੇ ਕਾਮਨਾਵਾਂ ਦੇ ਅਧੀਨ, ਅਹੁਦਿਆਂ, ਪਦਵੀਆਂ, ਪੈਸਿਆਂ ਦੇ ਅਧੀਨ ਜਿਨ੍ਹਾਂ ਦੇ ਮਨਸ਼ੇ ਨੇ, ਇੱਕ ਪਾਸੇ ਉਹ ਨੇ, ਇੱਕ ਪਾਸੇ ਉਹ ਨੇ ਜਿਹੜੇ ਜੱਦੋ-ਜਹਿਦ ਦੇ ਰਾਸਤੇ ਤੇ ਚੱਲੇ ਨੇ। ਸੋ ਇਹ ਤਿੰਨ ਸਵਾਲ ਦੇ ਲਈ ਸਾਨੂੰ ਆਪਸ 'ਚ ਮਿਲ ਬੈਠ ਕੇ ਪਿੰਡ ਪੱਧਰ ਤੇ ਵਿਚਾਰ ਕਰਨ ਦੀ ਲੋੜ ਹੈ। ਸੋ ਮੈਂ ਇਸ ਬਾਰੇ ਗੱਲ ਬਹੁਤ ਵਾਰ ਦੁਹਰਾਈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਿੱਖਾਂ ਦਾ ਇੱਕ ਪਿੰਡ ਬੰਨ੍ਹਿਆ ਕਰਤਾਰਪੁਰ, ਤੇ ਉਹਦੇ ਬਾਰੇ ਭਾਈ ਗੁਰਦਾਸ ਜੀ ਨੇ ਇਹ ਗੱਲ ਲਿਖੀ ਕਿ ਉੱਥੇ ਕਿਆ ਹੁੰਦਾ ਸੀਗਾ। ਉਹ ਕਹਿੰਦੇ ਕਿ ਉੱਥੇ ਗਿਆਨ ਗੋਸ਼ਟ ਚਰਚਾ ਸਦਾ। ਤੇ ਇਹ ਨਹੀਂ ਸੀਗਾ ਕਿ ਉੱਥੇ ਕੋਈ ਸਾਡੇ ਸਿੱਖ ਬਹੁਤ ਯੂਨੀਵਰਸਿਟੀਆਂ 'ਚੋਂ ਪੜ੍ਹ ਕੇ ਆਏ ਸੀਗੇ, ਉਹਨਾਂ ਕੋਲ ਡਿਗਰੀਆਂ ਸੀਗੀਆਂ ਕਿ ਉਹ ਗਿਆਨ ਗੋਸ਼ਟਾਂ ਕਰਦੇ ਸੀਗੇ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸੋਝੀ ਲੈ ਕੇ, ਗੁਰਬਾਣੀ ਤੋਂ ਸੋਝੀ ਲੈ ਕੇ ਪਾਤਸ਼ਾਹ ਦੇ ਦਿੱਤੇ ਦਾਇਰੇ ਵਿੱਚ ਗਿਆਨ ਗੋਸ਼ਟ ਕਰਦੇ ਸੀਗੇ। ਇਸ ਕਰਕੇ ਉਹਨਾਂ ਨੂੰ ਸਹੀ ਰਸਤਾ ਦਿਸਦਾ ਸੀਗਾ। ਅੱਜ ਸਾਡੀ ਗਿਆਨ ਗੋਸ਼ਟ ਦੀ ਪਰੰਪਰਾ ਟੁੱਟ ਗਈ, ਅਸੀਂ ਕੋਈ ਵੀ ਆਪਸ 'ਚ ਵਿਚਾਰ ਕਰਕੇ ਰਾਜੀ ਨਹੀਂ ਹਾਂ। ਸੋ ਇਹ ਬਹੁਤ ਜ਼ਰੂਰੀ ਗੱਲ ਹੈ ਸਾਡੇ 'ਚ ਕਿ ਅਸੀਂ ਵਿਚਾਰ ਦੇ ਰਸਤੇ ਤੇ, ਸੰਵਾਦ ਦੇ ਰਸਤੇ ਦੇ ਉੱਤੇ ਚੱਲੀਏ। ਆਉਣ ਵਾਲਾ ਸਮਾਂ ਤਬਦੀਲੀ ਦਾ ਸਮਾਂ, ਔਖਾ ਸਮਾਂ, ਪਰ ਸੰਭਾਵਨਾਵਾਂ ਦਾ ਸਮਾਂ। ਔਖਿਆ ਸਮਿਆਂ 'ਚ ਹੀ ਸੰਭਾਵਨਾਵਾਂ ਹੁੰਦੀਆਂ ਨੇ। ਸੋ ਮਹਾਰਾਜ ਕਿਰਪਾ ਕਰਨ, ਇਹਨਾਂ ਸ਼ਹੀਦਾਂ ਦੇ ਵਾਰਸ ਬਣਨ ਦੀ ਸਾਡੇ 'ਚ ਸੋਝੀ ਤੇ ਉੱਦਮ ਬਖਸ਼ਿਸ਼ ਕਰਨ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।